ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਅੱਜ ਆਪਣੀ ਜਿਹੜੀ ਵੀਡੀਓ ਹੈ ਨਾ, ਸਿਰਫ 28p67 ਝੋਨੇ ਤੇ ਹੈ, ਤੇ ਸਾਰੇ ਮੇਰੇ ਵੀਰ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ ਜੇ, ਤਾਂ ਕਿ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਨੂੰ ਮਿਲ ਸਕਣ। ਸਭ ਤੋਂ ਪਹਿਲਾਂ ਨਾ ਆਪਾਂ ਇੱਕ ਗੱਲ ਕਲੀਅਰ ਕਰ ਲਈਏ ਵੀ ਜਿਹੜਾ ਇਹ ਝੋਨਾ 28p67, ਕਈ ਕਿਸਾਨ ਮੇਰੇ ਵੀਰ ਕਹਿੰਦੇ ਆ ਵੀ ਬਾਈ ਯਾਰ ਮੈਂ ਝੋਨਾ ਲਾਇਆ ਕਿਹੜਾ ਬਾਈ ਯਾਰ, ਉਹ ਹੈਗਾ 27p68। ਤੇ ਕਈ ਕਿਸਾਨ ਲੜਾਈ ਵੀ ਕਰਨ ਲੱਗ ਪੈਂਦੇ ਆ, ਬਾਈ ਯਾਰ ਇਹ ਨਾ ਦੋ ਵੈਰਾਈਟੀਆਂ, ਇੱਕ ਤਾਂ 27p68 ਹੈ, ਇੱਕ 28p67 ਹੈ। ਤਾਂ ਬਾਈ ਮੈਂ ਇਹ ਗੱਲ ਕਲੀਅਰ ਕਰ ਦਿਆਂ ਵੀ ਇਹ pioneer ਦੀ ਇੱਕੋ ਵੈਰਾਈਟੀ ਆ, ਦੋ ਵੈਰਾਈਟੀਆਂ ਨਹੀਂ, ਜਿਹਦਾ ਨਾਂ ਹੈ 28p67। 28p67 ਇਹਦਾ ਨਾਂ ਹੈ, ਇੱਕੋ ਹੀ ਵੈਰਾਈਟੀ ਹੈ ਇਹ। ਆਪਾਂ ਇਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਜਿਹੜੀ ਮੈਂ ਅੱਜ ਵੀਡੀਓ ਪਾਉਣ ਲੱਗਿਆ, ਤੁਸੀਂ ਚੈਨਲ ਦੇ YouTube ਤੋਂ ਬੇਸ਼ੱਕ ਦੀ 20 ਵੀਡੀਓ ਚੱਕ ਲਿਓ, 20 ਵੀਡੀਓ ਦੇ ਵਿੱਚ ਵੀ ਤੁਹਾਨੂੰ ਉਹ ਗੱਲ ਨਾ ਦੱਸੀ ਹੋਊਗੀ ਜਿਹੜੀ ਮੈਂ ਅੱਜ ਤੁਹਾਨੂੰ ਗੱਲ ਦੱਸਣ ਲੱਗਿਆ। ਮੈਨੂੰ ਜਦੋਂ ਦੀ ਇਹ ਵੈਰਾਈਟੀ ਆਈ ਆ ਉਦੋਂ ਦਾ ਹੀ ਮੈਂ ਲਾਉਣਾ ਇਸ ਵੈਰਾਈਟੀ ਨੂੰ। ਕਦੇ ਤਾਂ ਕੋਈ 4 ਕਿੱਲੇ ਵੱਧ ਹੁੰਦੇ ਆ, ਕਦੇ ਘੱਟ ਹੁੰਦੇ ਆ। ਇਸ ਵਾਰ ਇਹ ਜ਼ਿਆਦਾ ਮੇਰੇ ਕੋਲੇ ਇਸ ਵਾਰ 28p67 ਹੀ ਹੈ, ਇਹੀ ਲਾਉਣਾ ਮੈਂ। ਤੇ ਇਹ ਜਿਹੜੀ ਵੈਰਾਈਟੀ ਹੈ 135 ਤੋਂ 130 ਦਿਨ ਲੈਂਦੀ ਹੈ ਪੱਕਣ ਦੇ ਵਿੱਚ, ਪਨੀਰੀ ਤੋਂ ਲੈ ਕੇ ਪੱਕਣ ਤੱਕ ਇੰਨੇ ਕੁ ਦਿਨ ਲੈਂਦੀ ਹੈ, 130 ਤੋਂ 135 ਦਿਨ। ਤੇ ਦੋ ਕੁ ਗੱਟੇ ਯੂਰੀਆ ਦੇ ਲੈਂਦੀ ਹੈ। ਇਦੋਂ ਵੱਧ ਇਹਨੂੰ ਯੂਰੀਆ ਪਾਉਣ ਦਾ ਕੋਈ ਤੁੱਕ ਨਹੀਂ, ਨੁਕਸਾਨ ਹੀ ਹੈ ਇਦੋਂ ਵੱਧ ਜੇ ਆਪਾਂ ਯੂਰੀਆ ਪਾਵਾਂਗੇ। ਜੇ ਆਪਾਂ ਇਹਨੂੰ ਚੰਗੇ ਪਾਣੀ ਦੇ ਵਿੱਚ ਪਾਵਾਂਗੇ ਤਾਂ ਚੰਗੇ ਪਾਣੀ 'ਚ 1 ਜਾਂ 1.5 ਬੋਰੀ ਬਹੁਤ ਹੈ। ਤਾਂ ਜੇ ਥੋੜ੍ਹਾ ਜਿਹਾ ਪਾਣੀ ਨਰਮ ਹੈ ਤਾਂ ਆਪਾਂ ਇਹਨੂੰ ਦੋ ਬੋਰੀਆਂ ਬਹੁਤ ਹੈ, ਦੋ ਬੋਰੀਆਂ ਤੋਂ ਉੱਤੇ ਨਹੀਂ ਗੀ ਪਾਉਣੀ ਆਪਾਂ ਇਹਨੂੰ। ਇਸ ਵੈਰਾਈਟੀ ਦਾ ਜਿਹੜਾ ਸਭ ਤੋਂ ਵੱਡਾ ਗੁਣ ਹੈ ਵੀ ਇਹ ਵੈਰਾਈਟੀ ਤੁਸੀਂ ਜੇ 1 ਨੰਬਰ ਪਾਣੀ 'ਚ ਜੇ ਲਾ ਲਓਗੇ ਤਾਂ ਇਹਦਾ ਝਾੜ ਵੱਧ ਜਾਂਦਾ ਹੈ। ਜੇ ਜਿਵੇਂ ਜਿਵੇਂ ਪਾਣੀ ਮਾੜਾ ਹੋਈ ਜਾਂਦਾ ਉਵੇਂ ਉਵੇਂ ਇਹਦਾ ਝਾੜ ਘਟੀ ਜਾਂਦਾ ਹੈ। ਮਤਲਬ ਜੇ ਆਪਾਂ 1 ਨੰਬਰ ਜਾਂ 1.5 ਨੰਬਰ ਪਾਣੀ 'ਚ ਲਾ ਲਾਂਗੇ ਤਾਂ ਝਾੜ ਇਹਦਾ ਬਹੁਤ ਵਧੀਆ ਹੁੰਦਾ ਹੈ। ਹੁਣ ਗੱਪ ਵਾਲੀ ਗੱਲ ਹੀ ਆ ਵੀ 100 ਮਣ ਵੀ ਹੋ ਜਾਂਦਾ ਜੇ 1 1.5 ਨੰਬਰ 'ਚ ਲਾਵਾਂਗੇ। ਤਾਂ ਜਿਵੇਂ ਜਿਵੇਂ ਇਹ ਨੰਬਰ ਵਧੀ ਜਾਂਦੇ ਆ ਪਾਣੀ ਦੇ, ਜਿਵੇਂ 3 ਨੰਬਰ 'ਚ 4 ਨੰਬਰ 'ਚ ਲੈ ਜਾਂਗੇ ਤਾਂ ਇਹਦਾ ਝਾੜ ਘੱਟ ਜਾਂਦਾ। ਇੱਕ ਮੈਂ ਬੜੀਆਂ ਵੀਡੀਓ ਵੇਖੀਆਂ, ਵੀਡੀਓ ਦੇ ਵਿੱਚ ਦੱਸਿਆ ਹੁੰਦਾ ਬਾਈ ਯਾਰ ਨਾ ਸਾਡੇ ਪਾਣੀ ਮਾੜਾ ਹੈ, ਸਾਡੇ ਏਰੀਏ ਦੇ ਵਿੱਚ ਪਾਣੀ 1.5 ਤੋਂ 2 ਨੰਬਰ ਹੈ ਤੇ ਸਾਡੇ ਵੈਰਾਈਟੀ ਇਹ ਵਧੀਆ ਹੋ ਜਾਂਦੀ ਹੈ। ਹੁਣ ਬਾਈ ਮੈਂ ਇਹ ਗੱਲ ਕਲੀਅਰ ਕਰਦਾ ਵੀ ਜਿਹੜਾ 1.5 2 ਨੰਬਰ ਪਾਣੀ ਹੁੰਦਾ ਮੈਂ ਉਹਨੂੰ ਮਾੜਾ ਨਹੀਂ ਗਾ ਮੰਨਦਾ ਗਾ। 1.5 ਨੰਬਰ 'ਚ ਤਾਂ ਤੁਸੀਂ PR ਦੀ ਜਿਹੜੀ ਮਰਜ਼ੀ ਵੈਰਾਈਟੀ ਲਾ ਲਓ, ਜੇ ਆਪਾਂ ਮਾੜਾ ਮੋਟਾ ਪਾਣੀ ਆਪਣਾ ਹਫ਼ਤੇ ਤੋਂ ਕਿਤੇ ਕੱਸੀ ਦਾ ਪੈਂਦਾ 15 ਦਿਨਾਂ ਤੋਂ, ਤਾਂ PR ਵੈਰਾਈਟੀਆਂ ਵੀ ਹੋ ਜਾਂਦੀਆਂ। ਮਾੜਾ ਹੁੰਦਾ ਪਾਣੀ 3 ਤੋਂ 4 ਨੰਬਰ, 3 ਤੋਂ 4 ਨੰਬਰ ਪਾਣੀ ਆ ਜਿਹੜਾ ਉਹ ਮਾੜਾ ਹੁੰਦਾ ਹੈਗਾ। 1.5 ਨੰਬਰ ਜਾਂ 2 ਨੰਬਰ ਪਾਣੀ ਨੂੰ ਮੈਂ ਮਾੜਾ ਨਹੀਂ ਗਾ ਗਿਣਦਾ। 1.5 2 ਨੰਬਰ ਹੁਣ ਆਮ ਏਰੀਆ ਦੇ ਵਿੱਚ ਸਾਡਾ ਏਰੀਆ ਜਿਹੜਾ ਮਲੋਟ ਏਰੀਆ ਹੈ, ਮਲੋਟ ਏਰੀਆ ਦੇ ਵਿੱਚ ਸਾਰੇ ਜ਼ਿਆਦਾ ਜੇ ਆਪਾਂ ਦੇਖੀਏ ਤਾਂ 1.5 ਤੋਂ 2 ਨੰਬਰ ਪਾਣੀ ਘੱਟ ਹੈ ਤੇ ਜ਼ਿਆਦਾ 3 ਨੰਬਰ ਪਾਣੀ ਹੈ ਸਾਡੇ ਏਰੀਆ ਦੇ ਵਿੱਚ। ਜੰਡ ਵਾਲਾ ਪਿੰਡ ਹੈ ਮਲੋਟ ਦੇ ਨਾਲ, 3 ਨੰਬਰ ਪਾਣੀ ਜ਼ਿਆਦਾ ਤੇ 1.5 2 ਨੰਬਰ ਘੱਟ ਹੈ।
ਹੁਣ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਸੀਗੀ ਵੀ ਮੈਂ ਇੱਕ ਗੱਲ ਦੱਸੂੰਗਾ ਜਿਹੜੀ ਕਿਸੇ ਨੇ ਦੱਸੀ ਨਾ ਹੋਊਗੀ, ਵੀ ਸਾਰੇ ਇਹ ਕਹਿੰਦੇ ਆ ਵੀ 1.5 ਨੰਬਰ ਪਾਣੀ ਆ ਬਾਈ ਸਾਡੇ ਵਧੀਆ ਹੋ ਜਾਂਦਾ। 1.5 ਨੰਬਰ ਪਾਣੀ 'ਚ ਤਾਂ ਯਾਰ ਜਿਹੜਾ ਮਰਜ਼ੀ ਲਾ ਲਓ, ਉਹ ਵੀ ਵਧੀਆ ਹੋ ਜਾਂਦਾ। ਪਰ 28p67 ਦਾ ਇਹ ਇੱਕ ਪਲੱਸ ਪੁਆਇੰਟ ਹੈ, ਇੱਕ ਗੁਣ ਹੈ ਵੀ ਮੈਂ ਇਸ ਝੋਨੇ ਨੂੰ 3 ਨੰਬਰ ਪਾਣੀ 'ਚ ਲਾਇਆ, 3 ਨੰਬਰ ਪਾਣੀ 'ਚ ਲਾਇਆ, ਪੂਰਾ ਖਾਰਾ ਪਾਣਾ ਪਾਣੀ ਦੇ ਵਿੱਚ। ਚਾਹੇ ਮੇਰਾ ਨੰਬਰ ਹੈ 9856935000, ਚਾਹੇ ਮੇਰਾ ਤੁਸੀਂ ਆ ਕੇ ਪਾਣੀ ਵੀ ਚੈੱਕ ਕਰ ਸਕਦੇ ਹੋ, ਪੂਰਾ ਖਾਰਾ ਪਾਣਾ, 3 ਨੰਬਰ ਪਾਣੀ ਆਉਂਦਾ। ਤੇ ਨਹਿਰ ਦਾ ਪਾਣੀ ਵੀ ਪਾਣੀ ਮਤਲਬ ਠੀਕ ਠਾਕ ਹੈ ਵੀ ਲੱਗ ਜਾਂਦਾ ਕਿਤੇ 15 ਤੋਂ ਕਿਤੇ ਹਫ਼ਤੇ ਤੋਂ ਮਾੜਾ ਮੋਟਾ ਫਿਰ ਜਾਂਦਾ। ਮੈਂ ਇਹਨੂੰ 3 ਨੰਬਰ ਪਾਣੀ 'ਚ ਲਾਇਆ ਤਾਂ 3 ਨੰਬਰ ਪਾਣੀ ਦੇ ਵਿੱਚ ਇਹ ਝੋਨਾ ਮੇਰੇ 70 ਤੋਂ ਲੈ ਕੇ 80 ਮਣ ਤੱਕ ਨਿਕਲਿਆ। ਹੁਣ 70 ਤੋਂ ਲੈ ਕੇ 80 ਮਣ ਤੱਕ ਤੁਸੀਂ ਆਖੋਗੇ ਵੀ 70 ਤੇ 80 'ਚ ਤਾਂ ਬਹੁਤ ਫਰਕ ਹੈ। ਫਰਕ ਇਹ ਹੈ ਵੀ ਜਿਹੜੇ ਸਾਲ ਦੇ ਵਿੱਚ ਬਾਰਿਸ਼ਾਂ ਥੋੜ੍ਹੀਆਂ ਜਿਹੀਆਂ ਵੱਧ ਹੋ ਗਈਆਂ ਜਾਂ ਇਹਨੂੰ ਨਹਿਰ ਦਾ ਪਾਣੀ ਵੱਧ ਮਿਲ ਗਿਆ ਤਾਂ ਇਹ 80 ਮਣ ਤੱਕ ਮੈਂ ਕੱਢਿਆ, 80 ਮਣ ਤੋਂ ਵੱਧ ਮੇਰੇ ਨਹੀਂ ਨਿਕਲਿਆ ਇਹ। ਮੈਂ ਐਵੇਂ ਝੂਠ ਮਾਰੀ ਜਾਵਾਂ ਵੀ ਮੈਂ ਇੰਨਾ ਕੱਢਿਆ ਜਾਂ ਇੰਨਾ ਹੋ ਜਾਂਦਾ, ਚੰਗੇ ਪਾਣੀਆਂ 'ਚ ਹੋ ਜਾਂਦਾ। ਹਾਂ, 70 ਤੋਂ ਇਹ ਘਟਿਆ ਨਹੀਂ ਗਾ ਕਦੇ ਵੀ, 70 ਮਣ ਤੋਂ ਮੇਰੇ ਕਦੇ ਵੀ ਨਹੀਂ ਘਟਿਆ ਤੇ 3 ਨੰਬਰ ਪਾਣੀ ਦੇ ਵਿੱਚ ਮੈਂ ਇਹਨੂੰ ਲਾਇਆ। ਬਹੁਤ ਵਧੀਆ ਰਿਜ਼ਲਟ ਮਿਲਦਾ ਇਹਦਾ 3 ਨੰਬਰ ਪਾਣੀ ਦੇ ਵਿੱਚ। ਤੇ ਇੱਕ ਤਜਰਬਾ ਹੋਰ ਹੈ ਵੀ ਜਿਵੇਂ ਇਹਨੂੰ ਆਪਾਂ, ਜਿਵੇਂ ਅੱਜ ਅਸੀਂ ਪਹਿਲੇ ਦਿਨ ਪਨੀਰੀ ਬੀਜਣ ਲੱਗੇ ਹਾਂ, ਇਹਦੀ ਪਨੀਰੀ ਦੀ ਸ਼ੁਰੂਆਤ ਸਾਡੀ ਅੱਜ ਕਿਆਰੀਆਂ ਤਿਆਰ ਕਰੀਆਂ, ਕੱਲ੍ਹ ਨੂੰ ਅਸੀਂ ਪਨੀਰੀ ਬੀਜਣੀ ਹੈ। ਆਹ ਦੇਖੋ ਕਿਆਰੀਆਂ ਤਿਆਰ ਹੋਈ ਜਾਂਦੀਆਂ, ਕੱਲ੍ਹ ਨੂੰ ਅਸੀਂ ਇਹ ਪਨੀਰੀ ਬੀਜਣੀ ਹੈ। ਤੇ ਵੀ ਜ਼ਿਆਦਾ ਜਿਹੜਾ ਮੈਂ ਦੇਖਿਆ ਵੀ ਜ਼ਿਆਦਾ ਜਿਹੜਾ ਆਪਾਂ ਅਗੇਤਾ ਲਾ ਲੈਂਦੇ ਹਾਂ, ਪਿਛਲੀ ਵਾਰੀ ਮੈਂ ਲਾ ਕੇ ਦੇਖਿਆ ਸੀਗਾ, ਪਿਛਲੀ ਵਾਰੀ 7-8 ਜੂਨ ਨੂੰ ਲਾਤਾ ਸੀਗਾ ਤਾਂ ਇਹ 70 ਮਣ ਨੂੰ ਮਸਾਂ ਹੀ ਪਹੁੰਚਿਆ ਸੀਗਾ, 7-8 ਜੂਨ ਨੂੰ ਲਾਇਆ। ਤੇ ਪਿਛਲੀ ਵਾਰੀ ਜਿਹੜਾ ਅਸੀਂ ਲਾਇਆ ਸੀਗਾ 20 ਜੂਨ ਤੱਕ, ਤਾਂ ਉਹ ਝੋਨਾ 80 ਮਣ ਦੇ ਨੇੜੇ ਤੇੜੇ ਵੀ ਜਾ ਵੜਿਆ ਸੀਗਾ ਜਿਹੜਾ 20 ਜੂਨ ਨੂੰ ਲਾਇਆ ਸੀਗਾ। ਤਾਂ ਇਸ ਵਾਰ ਥੋੜ੍ਹੀ ਜਿਹੀ ਪਨੀਰੀ ਅਸੀਂ ਮਤਲਬ ਹੁਣ ਜਿਵੇਂ ਅੱਜ ਪਹਿਲੇ ਦਿਨ ਬੀਜੀ ਹੈ 3 ਕੁ ਕਿੱਲਿਆਂ ਦੀ ਹੈ, 3-4 ਕਿੱਲਿਆਂ ਦੀ, ਅਗਲੇ ਹਫ਼ਤੇ ਕੁਛ ਬੀਜਾਂਗੇ, ਕੁਛ 2-2 4-4 ਦਿਨਾਂ ਨਾਲ ਗੈਪ ਪਾ ਪਾ ਕੇ ਬੀਜਾਂਗੇ। ਵੀ ਜ਼ਿਆਦਾ ਆਪਣਾ ਇਹਨੂੰ ਅਗੇਤਾ ਨਹੀਂ ਗਾ ਲਾਉਣਾ ਗਾ, ਇਹਨੂੰ ਆਪਾਂ 20 ਜੂਨ ਤੋਂ ਸਟਾਰਟ ਕਰਨਾ, ਉਦੋਂ ਪਹਿਲਾਂ ਨਹੀਂ ਗਾ ਲਾਉਣਾ ਗਾ। 20 ਜੂਨ ਤੋਂ ਸਟਾਰਟ ਜੇ ਆਪਾਂ ਕੀਤਾ ਤਾਂ ਇਹਦਾ 3 ਨੰਬਰ ਪਾਣੀ ਦੇ ਵਿੱਚ ਵੀ ਮੈਂ ਗਰੰਟੀ ਕਰਦਾ ਵੀ ਬਹੁਤ ਵਧੀਆ ਰਿਜ਼ਲਟ ਆਊਗਾ, ਬਹੁਤ ਵਧੀਆ। 70 ਮਣ ਤੋਂ ਇਹ ਟੱਪੂਗਾ 3 ਨੰਬਰ ਪਾਣੀ 'ਚ ਵੀ। ਤੇ ਜੇ ਆਪਣੇ 1 ਜਾਂ 1.5 ਹੈ ਤੇ ਫਿਰ ਤਾਂ ਬਈ ਇਹਦਾ ਪੁੱਛਣਾ ਹੀ ਕੀ ਹੈ, ਇਹ ਸੋਨੇ ਤੇ ਸੁਹਾਗਾ ਹੀ ਆ ਫਿਰ ਤਾਂ, ਜੇ 1 1.5 ਨੰਬਰ ਪਾਣੀ ਆ ਜਾਂ 2 ਨੰਬਰ ਪਾਣੀ ਵੀ ਹੈ, 2 ਨੰਬਰ ਪਾਣੀ ਤੱਕ ਵੀ ਪੂਰਾ ਟੌਪ ਦਾ ਇਹਦਾ ਰਿਜ਼ਲਟ ਹੈ। ਇੰਨੀ ਕੁ ਜਾਣਕਾਰੀ ਸੀ ਬਾਈ। ਮੈਂ ਜਿਹੜੀ ਤੁਹਾਨੂੰ ਗੱਲ ਦੱਸੀ ਹੈ ਵੀ 3 ਨੰਬਰ ਪਾਣੀ 'ਚ ਇਹ ਟੌਪ ਦੀ ਵੈਰਾਈਟੀ ਆ, ਬਹੁਤ ਵਧੀਆ ਹੁੰਦਾ। ਤੁਸੀਂ 20 ਵੀਡੀਓ ਚੱਕ ਲਿਓ, ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਊਗਾ 3 ਨੰਬਰ ਪਾਣੀ 'ਚ ਹੁੰਦਾ। ਸਾਰੇ ਕਹਿੰਦੇ ਆ 1.5 2 ਨੰਬਰ ਪਾਣੀ ਆ ਬਾਈ, ਸਾਡੇ ਪਾਣੀ ਨਰਮ ਹੈ। 1.5 2 ਨੰਬਰ ਬਾਈ ਪਾਣੀ ਨਹੀਂ ਨਰਮ ਹੁੰਦਾ, ਪਾਣੀ ਨੰਬਰ ਹੁੰਦਾ 3 ਤੋਂ 4 ਨੰਬਰ, ਉਹ ਪਾਣੀ ਨਰਮ ਹੁੰਦਾ। ਤਾਂ 3 ਨੰਬਰ ਪਾਣੀ 'ਚ ਤਾਂ ਬਹੁਤ ਵਧੀਆ ਰਿਜ਼ਲਟ ਹੈ। ਤੁਸੀਂ ਬੇਧੜਕ ਹੋ ਕੇ ਬੇਚਿੰਤ ਹੋ ਕੇ ਲਾਓ, ਬਹੁਤ ਵਧੀਆ ਰਿਜ਼ਲਟ ਆਊਗਾ, ਬਹੁਤ ਵਧੀਆ ਝਾੜ ਦੇਊਗਾ। ਤਾਂ 20 ਤਰੀਕ ਤੋਂ ਪਹਿਲਾਂ ਇੱਕ ਗੱਲ ਨੋਟ ਕਰਿਓ, 20 ਤਰੀਕ ਤੋਂ ਪਹਿਲਾਂ ਆਪਾਂ ਇਹ ਨਹੀਂ ਲਾਉਣਾਗਾ, 20 ਜੂਨ ਤੋਂ ਪਹਿਲਾਂ, 20 ਜੂਨ ਤੋਂ ਪਹਿਲਾਂ ਨਹੀਂ ਲਾਉਣਾ। 2 ਗੱਟੇ ਇਹਨੂੰ ਆਪਾਂ ਦੇਣੇ ਆ ਯੂਰੀਆ ਦੇ, ਤਾਂ DAP ਆਪਾਂ ਇਹਨੂੰ ਜੇ ਕਣਕ 'ਚ ਪੂਰੀ ਆ ਤਾਂ ਆਪਾਂ ਭਾਵੇਂ ਨਾ ਹੀ ਪਾਈਏ। ਹੋਰ ਜਿੰਕ ਪੋਟਾਸ਼ ਜਿਹੜੀ ਆਪਾਂ ਜਿੰਨੀ ਡੋਜ਼ ਹੁੰਦੀ ਆ ਆਪਾਂ ਉਹ ਦੇ ਸਕਦੇ ਹਾਂ।
ਇੰਨੀ ਕੁ ਜਾਣਕਾਰੀ ਸੀ ਬਾਈ। ਅਗਲੀ ਜਿਹੜੀ ਵੀਡੀਓ ਆਪਾਂ 2-3 ਦਿਨਾਂ ਤੱਕ ਪਾਵਾਂਗੇ ਜਿਹੜੀਆਂ ਸ਼ਾਰਟ ਵੈਰਾਈਟੀਆਂ ਉਹਨਾਂ ਤੇ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਨੂੰ ਮਿਲ ਸਕਣ। ਸਤਿ ਸ੍ਰੀ ਅਕਾਲ, ਧੰਨਵਾਦ ਬਾਈ ਜੀ।